ਬਿਜਲੀ ਵਿਭਾਗ ਨੇ ਲਿਆ ਵੱਡਾ ਐਕਸ਼ਨ, ਸ਼ੁਰੂ ਹੋ ਗਈ ਹੈ ਕਾਰਵਾਈ, ਕੱਟੇ ਜਾ ਰਹੇ ਨੇ ਬਿਜਲੀ ਕੁਨੈਕਸ਼ਨ। ਕਿਤੇ ਤੁਹਾਡਾ ਵੀ ਨਾ ਕੱਟਿਆ ਜਾਵੇ ਬਿਜਲੀ ਕੁਨੈਕਸ਼ਨ। ਇਸ ਤੋਂ ਪਹਿਲਾਂ ਸੁਣ ਲਵੋ ਇਹ ਖਬਰ ਤੇ ਹੋਰਨਾਂ ਦੇ ਨਾਲ ਵੀ ਸਾਂਝਾ ਕਰ ਦਿਓ ਤਾਂ ਕਿ ਉਹਨਾਂ ਤੱਕ ਵੀ ਇਹ ਜਾਣਕਾਰੀ ਪਹੁੰਚਦੀ ਹੋ ਸਕੇ। ਦਰਅਸਲ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਦੇ ਵੱਲੋਂ ਇਹ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਜਿਨ੍ਹਾਂ ਘਰਾਂ ਦਾ ਬਿਜਲੀ ਦਾ ਬਿੱਲ ਸਮੇਂ ਸਿਰ ਨਹੀਂ ਭੁਗਤਾਨ ਕੀਤਾ ਗਿਆ ਜਾਂ ਫਿਰ ਜਿਹੜੀਆਂ ਕਮਰਸ਼ੀਅਲ ਸੰਸਥਾਵਾਂ ਨੇ ਜਿਨ੍ਹਾਂ ਦੇ ਬਿਜਲੀ ਦੇ ਬਿੱਲ ਦਾ ਅਜੇ ਤੱਕ ਭੁਗਤਾਨ ਨਹੀਂ ਕੀਤਾ ਗਿਆ, ਉਹਨਾਂ ਦੇ ਬਿਜਲੀ ਦੇ ਕਨੈਕਸ਼ਨ ਉਹ ਕੱਟ ਦਿੱਤੇ ਜਾਣਗੇ। ਇਹ ਹੁਕਮ ਜਾਰੀ ਹੋ ਗਏ ਨੇ ਤੇ ਇਸ ਤੇ ਕਾਰਵਾਈ ਵੀ ਸ਼ੁਰੂ ਹੋ ਗਈ ਹੈ ਤੇ ਬਹੁਤ ਸਾਰੇ ਘਰਾਂ ਦੇ ਤੇ ਕਮਰਸ਼ੀਅਲ ਸਥਾਨਾਂ ਦੇ ਜਿਹੜੇ ਬਿਜਲੀ ਦੇ ਮੀਟਰ ਨੇ ਉਹ ਕੱਟ ਵੀ ਦਿੱਤੇ ਗਏ ਨੇ। ਦੱਸ ਦਈਏ ਕਿ 10 ਦਿਨਾਂ ਦੇ ਵਿੱਚ ਹੀ ਜਿਹੜੇ 10 ਘਰ ਨੇ ਜਾਂ ਫਿਰ ਕਮਰਸ਼ੀਅਲ ਸਥਾਨ ਨੇ, ਉਹਨਾਂ ਦੇ ਬਿਜਲੀ ਦੇ ਮੀਟਰ ਕੱਟ ਦਿੱਤੇ ਗਏ ਨੇ ਤੇ ਨਾਲ ਹੀ ਇੰਨੇ ਥੋੜੇ ਸਮੇਂ ਦੇ ਵਿੱਚ 80 ਲੱਖ ਰੁਪਏ ਤੱਕ ਦੀ ਰਿਕਵਰੀ ਵੀ ਕੀਤੀ ਗਈ ਹੈ। ਦੱਸ ਦਈਏ ਕਿ ਇਸ ਸਬੰਧ ਦੇ ਵਿੱਚ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਮਖਾਣੋ ਦੇ ਐਸਡੀਓ ਅਮਰਜੀਤ ਸਿੰਘ ਬਾਠ ਹੋਰਾਂ ਨੇ ਜਾਣਕਾਰੀ ਦਿੱਤੀ ਹੈ ਕਿ ਸੀਨੀਅਰ ਅਧਿਕਾਰੀਆਂ ਦੇ ਵੱਲੋਂ ਇਹ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਜਿਨ੍ਹਾਂ ਘਰਾਂ ਦਾ ਜਾਂ ਫਿਰ ਕਮਰਸ਼ੀਅਲ ਸਥਾਨਾਂ ਦੇ ਬਿਜਲੀ ਦੇ ਬਿੱਲਾਂ ਦਾ ਜਿਹੜਾ ਭੁਗਤਾਨ ਅਜੇ ਤੱਕ ਨਹੀਂ ਹੋਇਆ, ਉਹਨਾਂ ਦੇ ਜਿਹੜੇ ਬਿਜਲੀ ਕੁਨੈਕਸ਼ਨ ਨੇ ਉਹ ਕੱਟ ਦਿੱਤੇ ਜਾਣਗੇ। ਇੱਥੇ ਉਹਨਾਂ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਅਸੀਂ ਹਰ ਘਰ ਨੂੰ ਜਾਂ ਫਿਰ ਜਿਹੜਾ ਵੀ ਕਮਰਸ਼ੀਅਲ ਸਥਾਨ ਹੈ ਉਸ ਨੂੰ ਇੱਕ ਹਫ਼ਤੇ ਦਾ ਸਮਾਂ ਦਿੰਦੇ ਹਾਂ। ਜੇਕਰ ਉਹ ਇੱਕ ਹਫ਼ਤੇ ਦੇ ਅੰਦਰ ਅੰਦਰ ਇਸ ਬਿਜਲੀ ਦੇ ਬਿੱਲ ਦਾ ਭੁਗਤਾਨ ਨਹੀਂ ਕਰਦੇ ਤਾਂ ਫਿਰ ਅਸੀਂ ਬਿਜਲੀ ਦਾ ਮੀਟਰ ਜਿਹੜਾ ਹੈ ਉਹ ਕੱਟ ਦਿੰਦੇ ਹਾਂ, ਉੱਥੇ ਬਿਜਲੀ ਕਨੈਕਟੀਵਿਟੀ ਨਹੀਂ ਰਹਿ ਜਾਂਦੀ। ਇਸ ਕਰਕੇ ਉਹ ਲਿਹਾਜ਼ਾ ਅਪੀਲ ਕਰਦੇ ਨੇ ਕਿ ਆਪਣੇ ਜਿਹੜੇ ਬਿਜਲੀ ਦੇ ਬਿੱਲ ਨੇ ਉਹਨਾਂ ਦਾ ਭੁਗਤਾਨ ਸਮੇਂ ਸਿਰ ਕਰ ਦਿੱਤਾ ਜਾਵੇ, ਨਹੀਂ ਤਾਂ ਫਿਰ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਸੋ ਇਸ ਵਕਤ ਬਿਜਲੀ ਵਿਭਾਗ ਦੇ ਵੱਲੋਂ ਇਹ ਸਖਤ ਐਕਸ਼ਨ ਲੈ ਲਿਆ ਗਿਆ ਹੈ। ਜਿਨ੍ਹਾਂ ਘਰਾਂ ਦੇ ਬਿਜਲੀ ਦੇ ਬਿੱਲ ਬਕਾਇਆ ਨੇ ਉਹ ਜਲਦੀ ਤੋਂ ਜਲਦੀ ਇਹ ਜਿਹੜਾ ਭੁਗਤਾਨ ਉਹ ਕਰ ਦੇਣ, ਨਹੀਂ ਤਾਂ ਫਿਰ ਉਹਨਾਂ ਦੇ ਘਰਾਂ ਦੇ ਵਿੱਚ ਲੱਗੇ ਹੋਏ ਜਿਹੜੇ ਬਿਜਲੀ ਦੇ ਮੀਟਰ ਨੇ ਉੱਥੇ ਜਿਹੜੀ ਬਿਜਲੀ ਕਨੈਕਟੀਵਿਟੀ ਹੈ ਉਹ ਕੱਟ ਦਿੱਤੀ ਜਾਵੇਗੀ। ਤੇ ਇਹ ਐਕਸ਼ਨ ਬਹੁਤ ਸਾਰੇ ਘਰਾਂ ਤੇ ਲੈ ਵੀ ਲਿਆ ਗਿਆ ਹੈ। ਬਹੁਤ ਸਾਰੇ ਘਰਾਂ ਦੇ ਜਿਹੜੇ ਕਿ ਬਿਜਲੀ ਦੇ ਮੀਟਰ ਨੇ ਉਹ ਕੱਟ ਵੀ ਦਿੱਤੇ ਗਏ ਨੇ। ਇਸ ਤੋਂ ਪਹਿਲਾਂ ਕਿ ਤੁਹਾਡੇ ਤੇ ਵੀ ਅਜਿਹਾ ਕੋਈ ਐਕਸ਼ਨ ਆ ਜਾਵੇ, ਜੇਕਰ ਤੁਹਾਡੇ ਘਰ ਦਾ ਜਿਹੜਾ ਬਿਜਲੀ ਦਾ ਮੀਟਰ ਲੱਗਾ ਹੋਇਆ ਉਸ ਦਾ ਬਿੱਲ ਅਜੇ ਤੱਕ ਤੁਸੀਂ ਭੁਗਤਾਨ ਨਹੀਂ ਕੀਤਾ ਤਾਂ ਫਿਰ ਜਲਦੀ ਤੋਂ ਜਲਦੀ ਇਹ ਭੁਗਤਾਨ ਕਰ ਦਿਓ, ਨਹੀਂ ਤਾਂ ਫਿਰ ਬਿਜਲੀ ਵਿਭਾਗ ਦੇ ਵੱਲੋਂ ਤੁਹਾਡੇ ਤੇ ਵੀ ਕਾਰਵਾਈ ਹੋ ਸਕਦੀ ਹੈ। ਇਸ ਤੋਂ ਪਹਿਲਾਂ ਕਿ ਅਜਿਹੀ ਕੋਈ ਕਾਰਵਾਈ ਹੋਵੇ, ਤੁਸੀਂ ਆਪਣੇ ਘਰ ਦੇ ਵਿੱਚ ਲੱਗੇ ਹੋਏ ਬਿਜਲੀ ਦੇ ਮੀਟਰ ਦਾ ਜਿਹੜਾ ਬਿੱਲ ਹੈ, ਉਸ ਦਾ ਭੁਗਤਾਨ ਕਰ ਦਿਓ। ਤੇ ਜੇਕਰ ਕਿਸੇ ਦੋਸਤ, ਮਿੱਤਰ ਜਾਂ ਫਿਰ ਰਿਸ਼ਤੇਦਾਰ ਦੇ ਵੀ ਘਰ ਦੇ ਵਿੱਚ ਲੱਗੇ ਹੋਏ ਬਿਜਲੀ ਦੇ ਮੀਟਰ ਦਾ ਬਿੱਲ ਅਜੇ ਬਕਾਇਆ ਹੈ, ਉਹ ਭੁਗਤਾਨ ਨਹੀਂ ਕੀਤਾ ਗਿਆ, ਤਾਂ ਉਹਨਾਂ ਨੂੰ ਵੀ ਇਹ ਸੁਝਾਅ ਦਿਓ ਕਿ ਇਹ ਜਿਹੜਾ ਭੁਗਤਾਨ ਹੈ, ਉਹ ਜਲਦੀ ਤੋਂ ਜਲਦੀ ਕਰ ਦੇਣ, ਨਹੀਂ ਤਾਂ ਫਿਰ ਬਿਜਲੀ ਵਿਭਾਗ ਦੇ ਵੱਲੋਂ ਕਾਰਵਾਈ ਕਰ ਦਿੱਤੀ ਜਾਵੇਗੀ।